ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਸੀ ਦੋ ਸੱਤ ਇੱਕ ਨੌ ਅੱਠ ਇੱਕ ਸੱਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਜਸਵਿੰਦਰ ਸਿੰਘ ਆ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਸੱਤ ਨੌਂ ਸੱਤ ਛੇ ਛੇ ਜ਼ੀਰੋ ਇੱਕ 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 ਇਕਾਹਠ ਜੀ।
ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ।
ਹਾਂਜੀ।
ਜਿਹੜੇ ਵੀਰ ਆਪਾਂ ਬੈਠ ਦੇਖਦੇ ਪਏ ਆ, ਕਿਹੜਾ ਸੂਆ ਸੂਈ ਆ?
ਸੂਆ ਵੀਰੇ ਦੂਸਰਾ ਸੂਈ ਹੈ ਜੀ ਇਹ ਬੱਚੀ।
ਦੂਸਰਾ ਸੂਆ। ਬੱਚਾ ਨੇ ਕੀ ਦਿੱਤਾ?
ਬੱਚੀ ਦਿੱਤੀ ਹੈ ਜੀ, ਫੀਮੇਲ ਦਿੱਤਾ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਹੈ ਜੀ, ਰਾਤ ਦੀ ਸੂਈ ਹੈ ਜੀ।
ਠੀਕ ਹੈ, ਕਦੋਂ ਕਾਈ ਆਪਣੇ ਕੋਲੇ?
ਇਹ ਆਪਣੇ ਕੋਲੇ ਹੋ ਗਿਆ ਜੀ, ਹੁਣੀ ਤਾਰੀ ਹੈ ਗੱਡੀ ਚੋਂ ਲਿਆ, ਅੱਧਾ ਘੰਟਾ ਹੀ।
ਠੀਕ ਹੈ, ਆਪਣੇ ਕੋਲ ਸੂਈ ਸਵਾਈ ਆਈ ਆ।
ਹਾਂ, ਸੂਈ ਸਵਾਈ ਹੈ ਜੀ।
ਤੇ ਧਾਰਾ ਧੂਰਾ ਵੀਰੇ ਓਕੇ ਜਮਾ?
ਧਾਰਾਂ ਧੂਰਾਂ ਦੀ ਇੱਕ ਨੰਬਰ ਹੈ ਜੀ।
ਕਿੰਨਾ ਕੁ ਦੁੱਧ ਦੱਸਿਆ ਮਾਲਕਾਂ ਨੇ ਇਹਦਾ?
ਦੁੱਧ ਮਾਲਕਾਂ ਨੇ ਤਾਂ ਤੀਹ ਕਿਲੋ ਦੱਸਿਆ ਜੀ।
ਪਹਿਲੇ ਸੂਏ ਤੀਹ ਪਾਇਆ ਵਾ।
ਹਾਂ ਜੀ ਹਾਂ।
ਇਸ ਵਾਰ ਆਪਾਂ ਅੰਦਾਜ਼ਾ ਲਈਏ ਕਿੰਨਾ ਕੁ ਪਾ ਦੂਗੀ?
ਇਸ ਵਾਰ ਇਹ ਤੀਹ ਪਲੱਸ ਚੱਲੂ ਜੀ, ਕਿਉਂ ਸਮਾਂ ਬਹੁਤ ਵਧੀਆ ਜੀ।
ਠੀਕ ਹੈ ਵੀ ਤੀਹ ਕਿਲੋ ਮੰਨ ਕੇ ਬੇਸ਼ੱਕ ਲੈ ਲੇ ਬੰਦਾ।
ਹਾਂ ਜੀ ਹਾਂ, ਇਹਦੇ ਫੁੱਲ ਹਾਈਟ ਹੈ ਜੀ, ਫੁੱਲ ਵੇਟ ਆ ਤੇ ਫੁੱਲ ਬਰੀਡ ਹੈ ਜੀ।
ਠੀਕ।
ਬਲੈਕ ਕਲਰ ਚ ਫੁੱਲ ਬਰੀਡ ਆ ਇਹਨਾਂ।
ਸੋ ਵੀਰੋ, ਫੇਸ ਕੁਆਲਿਟੀ ਵਗੈਰਾ ਬੈਠ ਦੀ ਦੇਖ ਸਕਦੇ ਹੋ, ਦੂਸਰਾ ਸੂਆ ਤਾਜੀ ਸੂਈ ਆ। ਤੇ ਬਾਕੀ ਥਣ ਹਵਾਨਾ ਦੇਖੋ, ਪੂਰਾ ਸੋਹਣਾ ਸਾਫ ਸੁਥਰਾ ਥਣ ਹਵਾਨਾ, ਅਡਰ ਕੁਆਲਿਟੀ ਦੇਖੋ, ਚਾਰੇ ਥਣ ਨਿਖੜਵੇਂ ਸਾਫ ਸੁਥਰੇ ਵਧੀਆ ਬਿੱਥੀ ਤੇ ਲੱਗੇ ਹੋਏ ਆ। ਤੇ ਬਾਕੀ ਹਵਾਨ ਠੀਕ ਆ, ਹਵਾਨੇ ਜੋਸ ਵਗੈਰਾ ਵਾਧੂ ਆ ਹਨਾ।
ਪੂਰੇ ਕੰਪੈਕਟ ਆਰਡਰ ਦੀ ਹੈ ਜੀ ਵੀਰੇ। ਹਾਂ ਜੀ ਹਾਂ ਹਾਂ ਹਾਂ।
ਸੋ ਹੈ ਪੂਰੀ ਸਾਫ ਸੁਥਰੀ, ਕੱਦ ਕਾਠ ਵਾਧੂ ਆ ਤੇ ਸਾਈਜ਼ ਦੇ ਵਿੱਚ ਫੁੱਲ ਦੇ ਆ। ਤੇ ਤੇ ਬਾਕੀ ਸਾਈਨਿੰਗ ਵਗੈਰਾ ਦੇਖੋ ਪਿੰਡੇ ਦੇ, ਪੂਰੀ ਸਾਈਨਿੰਗ, ਕੱਦ ਕਾਠ ਵਗੈਰਾ ਤੇ ਪਤਲੀ ਚਮੜੀ ਦੇ ਵਿੱਚ ਆ।
ਲੰਬੀ ਲੰਜੀ ਵੀ ਬਹੁਤ ਆ ਜੀ। ਲੰਬੇ ਲਈ
ਹਵਾਨੇ ਤੇ ਨਾੜਾ ਵਗੈਰਾ ਬਹੁਤ ਸੋਹਣੇ ਦਿਖਾਈ ਦਿੰਦੀਆਂ ਪਈਆਂ। ਤੀਹ ਲੀਟਰ ਦੁੱਧ ਮੰਨ ਕੇ ਪਰਚੇਸ ਕਰ ਸਕਦੇ, ਪਰ ਪਾਦੂ ਤੀਹ ਤੋਂ ਉੱਪਰ ਹੀ। ਸੋ ਵੀਰੋ, ਧਾਰਾ ਵਗੈਰਾ ਦੇਖ ਸਕਦੇ ਹੋ, ਧਾਰਾ ਵਗੈਰਾ ਪੂਰੀਆਂ ਓਕੇ ਆ।
ਬਹੁਤ ਸੋਹਣੀਆਂ ਧਾਰਾਂ ਨੇ ਵੀਰੇ।
ਲੈ ਮੂਹਰੇ ਸਰਾਂ ਮਾਰਦੀ ਵੀਰੇ। ਸੋ ਚਵਾਈ ਵਗੈਰਾ ਦੇਖੋ, ਚਵਾਈ ਪੂਰੀ ਨਰਮ ਆ ਤੇ ਬਾਕੀ ਥਣਾਂ ਦੀ ਵਿੱਥੀ ਬਹੁਤ ਆ ਹਨਾ ਵੀਰੇ।
ਹਾਂ ਜੀ ਹਾਂ ਹਾਂ ਹਾਂ।
ਤੇ ਧਾਰਾ ਵਗੈਰਾ ਪੂਰੀ ਓਕੇ ਜਮਾ। ਪਿੱਛੇ ਇਹਦੇ ਬੱਚੀ ਆ ਨਾ ਵੀਰੇ ਬੱਚਾ?
ਹਾਂ ਜੀ ਹਾਂ, ਬੱਚੀ ਹੈ ਜੀ।
ਤੇ ਵੀਰੇ ਭਾਅ ਯਾਰ ਇਹਦਾ ਕੀ ਹੋਊਗਾ?
ਭਾ ਵੀਰੇ ਫੋਨ ਤੇ ਕਰ ਲਾਂਗੇ।
ਜਾਇਜ਼ ਹੋਊ ਬਿਲਕੁਲ।
ਬਿਲਕੁਲ ਜਾਇਜ਼ ਜੀ।
ਸੋ ਸਤਾਨਵੇਂ ਸੱਤ ਸੌ ਛਿਆਨਵੇਂ ਇੱਕੀ ਇੱਕ ਸੌ ਇਕਾਹਠ ਵੀਰ ਦਾ ਨੰਬਰ ਆ। ਕਿਸੇ ਵੀਰ ਦੇ ਵਹਿੜ ਪਸੰਦ ਹੋਵੇ, ਤੀਹ ਲੀਟਰ ਦੁੱਧ ਮੰਨ ਕੇ ਪਰਚੇਸ ਕਰ ਲਿਓ। ਹਵਾਨਾ ਪੂਰਾ ਸਾਫ ਸੁਥਰਾ ਸੋਹਣਾ ਤੇ ਜਵਾਨੀ 'ਚ ਵਹਿੜ ਆ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।